ਬਾਕੀ ਖੁਸ਼ ਰਹੋ।
ਆਪਾਂ ਲਾਣ ਲੱਗੇ ਆਂ ਦੀਵਾਲੀ ਤੇ। ਓਹੋ, ਟੁੱਟ ਨਾ ਜਾਣ ਅੰਕਲ। ਮੰਮੀ ਚਲਾ।
ਕਿਵੇਂ ਖਾ ਲੈਣਗੀਆਂ ਇਹ ਪੱਕੇ? ਮਰਨਾ ਇਹਨਾਂ ਨੇ, ਦੰਦ ਤੜਾਉਣੇ ਆ। ਹੋਰ ਬੋਲੋ।
ਕੱਚੇ ਲਾਉਂਦੇ।
ਆ ਤਿੜਕ ਗਿਆ।
ਨਹੀਂ, ਨਹੀਂ। ਉਹ ਇੰਨਾ ਸੇਕ ਨਹੀਂ ਲੱਗਦਾ ਵੀਰੇ ਉਹਨਾਂ ਨੂੰ, 20 ਰੁਪਏ ਦਾ ਹੀ। ਉਹ ਇੰਨਾ ਸੇਕ ਨਹੀਂ ਲੱਗਦਾ ਉਹਨਾਂ ਨੂੰ। ਉਹ ਜਿਹੜੀਆਂ ਉਹ ਬਣਾਉਂਦੇ ਆ।
50 ਰੁਪਏ।
ਉਹ ਤਾਂ ਬਸ ਇੱਕ ਨਾ ਉਹ ਮਾੜਾ ਜਿਹਾ ਸੇਕ ਹੀ ਲਵਾਇਆ ਹੁੰਦਾ ਉਹ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਦਾ ਵਲੌਗ ਹੈਗਾ ਆਪਣਾ, ਦੀਵਾਲੀ ਆ ਰਹੀ ਹੈ, ਤੁਹਾਨੂੰ ਪਤਾ ਹੀ ਹੈ ਨਾ। ਤੇ ਅੱਜ ਆਪਾਂ ਉਹਦੀਆਂ ਸਫਾਈਆਂ ਕਰ ਦਿਆਂਗੇ। ਤੇ ਪਹਿਲਾਂ ਆਪਾਂ ਕਮਰੇ ਸਫਾਈ ਕਰਾਂਗੇ, ਬਾਅਦ ਚ ਹਨਾ ਸਾਰੇ ਘਰ ਦੀ ਸਫਾਈ ਕਰਨ। ਤੁਹਾਨੂੰ ਪਤਾ ਹੀ ਹੈ ਦੀਵਾਲੀ ਆ ਗਈ ਹਨਾ, ਤੇ ਸਾਰੇ ਦੀਵਾਲੀ ਦੀ ਸਫਾਈ ਕਰਨ ਲੱਗ ਗਏ ਹੋਣੇ ਆ ਤੇ ਆਪਾਂ ਵੀ ਲੱਗ ਗਏ। ਤੇ ਆਪਾਂ ਨਾ ਦੀਵਾਲੀ ਦਾ ਦੀਵਾ ਵੀ ਲਾ ਲਿਆ ਤੇ ਤੁਹਾਨੂੰ ਪਤਾ ਹੀ ਆ ਜਗਮਗ ਕਰਾਂਗੇ।
ਤਾਂ ਹੀ ਕੱਪੜੇ ਕੱਢ ਰੱਖੇ ਨੇ।
ਕੱਪੜੇ ਮੈਂ ਸਾਰੇ ਕੱਢ ਲਏ ਰਜਾਈਆਂ। ਮੰਮੀ ਕਹਿੰਦੀ ਰਜਾਈਆਂ ਢੇੜਨੀਆਂ, ਕਹਿੰਦੀ ਧੋਣੀਆਂ ਸਾਰੀਆਂ। ਆਏ।
ਸੋਨੂੰ, ਮਸ਼ੀਨ ਚਲਾ।
ਐ ਵੀ ਖੱਪੀ ਜਾਂਦੀ ਆ।
ਚਲਾ ਦੇ।
ਆ ਕੀ ਆਲੂ ਵੀ ਚਟਨੀ ਹੈ ਨਾ?
ਚਟਨੀ ਹੈ।
ਠੀਕ ਹੈ।
ਖੱਪੀ ਜਾਂਦੀ ਆ ਇਹ ਪਾਲਕ ਨਾਲ।
ਚਲਾ ਕੇ ਯਾਰ, ਉਹ ਚਲਾ ਦੇ ਗ੍ਰਾਈਂਡਰ।
ਗ੍ਰਾਈਂਡ ਕਰ ਲੈ, ਆ ਜਾ।
ਚਲੋ ਯਾਰ, ਚਲੋ।
ਇਹ ਚਾਰਜ ਨਾਲ ਹੀ ਖੱਪ ਜਾਂਦਾ, ਫੋਨ ਨਹੀਂ ਚਾਰਜ।
ਉਹ ਲਾਈਟ ਦਾ ਮਜ਼ਾ ਹੀ ਆ, ਫੋਨ ਚਾਰਜ ਲਾ ਲੈਂਦੇ।
ਆ ਲੈ, ਕੀ ਗੰਦ ਪਾਇਆ ਪਿਆ ਅੰਦਰ। ਕਰਤੇ ਸਫਾਈਆਂ, ਫੇਰ ਹੀ ਪਤਾ ਲੱਗੂਗਾ ਦੀਵਾਲੀ ਦੀਆਂ ਸਫਾਈਆਂ ਕੀਤੀਆਂ ਸੀ। ਕਾਲਾ ਵੀ ਦੇਖੀ। ਹੁਣ ਅਸੀਂ ਕੱਢਣ ਲੱਗੇ ਆ ਮਿਕਸੀ।
ਕੱਢੋ ਮਿਕਸੀ।
ਹੋਣ ਲੱਗਿਆ। ਦੇਖੋ, ਦੇਖੋ, ਕਰੋ, ਕਰੋ, ਕੌਣ ਜਿੱਤਦਾ, ਕੌਣ ਜਿੱਤਦਾ।
ਲਾ ਬਾਹਰ ਗਿਆ ਲਾ। ਅੱਛਾ, ਵਾਲੀ ਸੀ।
ਨਹੀਂ, ਆਏ ਨਹੀਂ। ਆ ਤੂੰ ਤਾਂ ਥੱਲੇ ਨੂੰ ਮਾਰ ਕੇ ਫਿਰਦਾ।
ਆ ਲਾ, ਲਾ, ਲਾ।
ਲਾ ਲਾ ਲਓ ਪੰਗੇ ਸਾਲੀ ਨਾਲ। ਆ ਇਧਰ ਫੜ, ਭੈਣ ਕੀ ਕਰਨ ਲੱਗੀ ਆ? ਸਫਾਈਆਂ ਕਰਾ ਦੇ ਦੀਵਾਲੀ ਤੋਂ, ਬਹੁਤ ਗਾਹ ਪਾਇਆ ਪਿਆ, ਹਾਏ।
ਚੱਲ ਹੁਣ ਚੱਲ ਸਫਾਈ ਕਰ।
ਚੱਲੀਏ ਕਰੀਏ ਯਾਰ, ਸਫਾਈ ਕਰਾ ਦੋ ਨਾ, ਲੈ।
ਚਲੋ ਕੰਮ ਕਰ। ਓ ਯਾਰ, ਲਾਈਟ ਗਈ, ਹਿੱਲੀ ਜਾਂਦੀ ਨਾ ਮਤਲਬ। ਇਹ ਪਰ ਤਰੀ ਨਾ ਬਣ ਜੂਦੀ ਦੀ ਜਮੀ ਇਹਦੀ।
ਤਰੀ ਬਣਾਉਣੀ ਆ, ਉਹ ਬਣਾਉਣਾ ਆਪਾਂ। ਜਮਾ ਇਹਨੂੰ ਉਹ ਕਰ ਲੈਣਾ, ਜਿਵੇਂ ਸਾਗ ਨਹੀਂ ਬਣਦਾ, ਐ ਬਣ ਜੂ।
ਅੱਛਾ। ਨਿੱਕੇ ਨਿੱਕੇ ਕਿੰਨਾ ਲੜਦੇ। ਹੋ ਗਿਆ ਸਟਾਰਟ?
ਮੰਮੀ, ਕੀ ਤਰੀ ਬਣਾਈ ਜਾਂਦੀ ਐ?
ਡਰ ਗਏ ਸੀ।
ਇਹਦਾ ਵੱਜੀ ਰੌਡ ਦੀ ਲੋਹੇ ਦੀ। ਆ ਉਧਰ ਰੱਖ, ਬੱਚ ਕੀ ਲੜਾਈ ਐ ਇਹ।
ਮਕਾਸ ਨੇ ਚੂਹਾ ਨਿਕਲੂਗਾ।
ਚੂਹਾ ਦਾ ਨੀ ਨਿਕਲਿਆ, ਰੌਡ ਨਿਕਲਿਆ ਤੇ ਓਏ।
ਮੇਰੀ ਆ। ਸਾਡੇ ਵਾਸ਼ਿੰਗ ਮਸ਼ੀਨ ਵਾਲੇ ਚ ਨਿਕਲ ਗਿਆ ਚੂਹਾ। ਜੇ ਕੱਢਿਆ ਆ ਮੁੱਦਾ ਮਾਰੋ ਉਹਨੂੰ।
ਭੱਜ ਗਈ ਇੱਕ ਤਾਂ ਇੱਕੋ ਵਰਗੀ।
ਅਰੇ ਚੱਕ ਕੇ ਮੁੱਦਾ ਮਾਰ ਦੋ। ਓਏ ਖੜ ਦੋ। ਹਾਂ ਮਾਰੋ। ਹਾਂ। ਦੇਖ ਤੂੰ ਕਿਵੇਂ ਝਾਕਦਾ, ਤੇਰੇ ਵਾਸਤੇ ਖਾਣ ਵਾਲੀ ਚੀਜ਼ ਹੈ।
ਮੇਰੀ ਗੱਲ ਸੁਣ ਲਓ ਤੇ ਭੜਕਾ ਦਿਓ। ਲੱਗ ਗਈ ਤੁਹਾਡਾ ਪਤਾ ਅੱਜ ਸ਼ਿਕਾਰੀਆਂ ਦਾ। ਗੱਦੇ ਚੱਟੀ ਜਾਂਦੇ ਪਤੰਦਰੋਂ, ਚੂਹੀ ਤਾਂ ਵਿੱਚ ਵੜੀ ਬੈਠੀ ਆ।
ਜੋ ਕੱਢ ਦੋ ਹੁਣ, ਮੁੱਦਾ ਮਾਰੋ। ਇੱਥੋਂ ਫੜੋ, ਇੱਥੋਂ ਫੜੋ।
ਓਏ ਉੱਧਰ ਜਾਓ ਭਰਾਵੋ, ਤੁਸੀਂ ਤਾਂ ਭੱਜੀ ਜਾਂਦੇ ਹੋ। ਲੈ ਤਾਂ ਮੇਰੇ ਮਗਰ।
ਬੁਰਾ ਹਾਲ ਹੈ ਘਰ ਦਾ। ਸਾਰੇ ਸਭ
ਉਹ ਭੱਜ
ਆ ਨਿਕਲ ਗਈ, ਆ ਜਾਂਦੀ, ਆ ਜਾਂਦੀ, ਆ ਜਾਂਦੀ, ਆ ਜਾਂਦੀ। ਟਰੱਕ ਦੇਖੋ, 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 ਕਿੱਧਰ ਭੱਜ ਗਈ?
ਉਹ ਫਿਰਦੀ। ਉਹਦੇ ਮਗਰ, ਉਹਦੇ ਮਗਰ।
ਜਾਵੜਾ ਕਿ ਫਿਰ ਰਹਿ ਮੈਂ।
ਹਾਂ, ਜਿਹੜੇ ਪੀਸ ਸਹੀ ਆ।
ਚੱਲ ਮੈਂ ਆਉਂਦੇ ਆ, ਤੁਸੀਂ ਕਹਿੰਦੇ ਆਉਂਦੇ ਨਹੀਂ।
ਆ ਜਾ, ਆ ਜਾ, ਪਰ ਸਫਾਈ ਕਰਾਈ ਨਾ।
ਤੂੰ ਸੱਦੇ ਅਸੀਂ ਆਵੇ ਨਾ, ਇਹ ਕਿਵੇਂ ਹੋ ਸਕਦਾ?
ਤਾਂ ਉਹ ਤਾਂ ਕਰਦੇ ਤੁੰਦੇ ਇਹਨਾਂ ਨੇ ਕਿਹਾ ਵੀ ਨਹੀਂ ਹੁੰਦੇ ਨਾ।
ਹੂੰ।
ਆਪਾਂ ਤਾਂ ਸੀ।
ਹੈਲੋ।
ਹੁਣ ਆਪਾਂ ਤੜਕਾ ਲਾਉਣ ਲੱਗੇ ਆ।
ਯੈਸ, ਤੇਲ ਨੂੰ ਪੂਰੀ ਚੰਗੀ ਤਰ੍ਹਾਂ ਗਰਮ ਕਰਕੇ ਫੇਰ ਲਾਵਾਂਗੇ।
ਮਾੜਾ ਜਿਹਾ ਪਨੀਰ ਦਿਖਾਓ ਚੱਕ ਕੇ ਕਣ।
ਵਾਓ, ਉਹ ਤੁਹਾਡੀ।
ਉਹ ਤੇਰੀ, ਇੱਕ ਪੀਸ ਹੋ ਗਿਆ ਆਪਣਾ ਨਾ।
ਮਿਸ
ਚੱਲ ਕੋਈ ਨਾ, ਉਹ ਆਪਣੇ ਡੌਗੀ ਨੂੰ ਪਾ ਦਾਂਗੇ।
ਚਿੱਟਾ ਚਿੱਟਾ ਨਾ।
ਸੈੱਟ ਆ ਨਾ ਜਮਾ। ਠੀਕ।
ਇੱਥੋਂ ਵੀ ਬਣਦਾ ਕਰੀ ਕਾਲੀ ਅਰਬੀਆਂ ਨੂੰ ਤਾਂ।
ਉਹਦਾ ਤਾਂ ਤੂੰ ਜਵਾਬ ਦੇ ਦਿਆ ਕਰੇਗਾ, ਕਹਿ ਕਰੇਗਾ ਭੈਣੇ ਹੈ ਨਹੀਂ, ਮੇਰੇ ਤਾਂ ਆਪਦਾ ਹੱਥ ਤੰਗ ਹੋਇਆ।
ਘਰੇ।
ਹਨਾ ਨੀ?
ਰੱਖਿਆ ਤੇ।
ਅੱਛਾ, ਇਹ ਉਹ ਪੁੜੀ ਆ ਨਾ, ਸਾਰਾ ਕੁਝ ਮਿਕਸ ਹੁੰਦਾ ਨਾ ਆਦਾ ਉਦਾ ਚ।
ਹੂੰ, ਅਸਨ ਲਸਣ ਕਹੀਏ, ਅਸਨ।
ਲਸਣ, ਲਸਣ ਆਦਾ ਹੁੰਦਾ।
ਲਸਣ ਅਦਰਕ ਪੇਸਟ।
ਇੰਨੇ ਪੈਸੇ ਬਈ ਗੇਮ ਖੇਡ ਕੇ ਕਮਾਏ ਬਈ?
ਹੂੰ, ਇਹ ਸਾਡੀਆਂ ਕੁੜੀਆਂ ਖੇਡਦੀਆਂ ਗੇਮ।
ਸਾਡੀਆਂ ਕੁੜੀਆਂ ਖੇਡਦੀਆਂ ਗੇਮਾਂ।
ਹਾਂ, ਸਹੀ ਗੱਲ ਆ।
ਸਹੀ ਗੱਲ ਆ ਵੀ, ਖੇਡ ਕੇ ਫੇਰ ਹੀ ਪੈਸੇ ਆਉਂਦੇ ਆ।
ਕੀ ਹਾਲਤ ਕਰ ਰੱਖੀ ਘਰ ਦੀ ਤੁਸੀਂ ਯਾਰ?
ਹੋਰ ਸਫਾਈ ਚੱਲ ਰਹੀ ਹੈ, ਤੁਹਾਨੂੰ ਨੀ ਪਤਾ ਲੱਗਦਾ ਜੀ। ਮੈਂ ਗਿਆ ਬੌਕਰ ਬਿਸਮਿਲ੍ਲਾ ਬਰਕਤ, ਫਿਰ ਆਪਾਂ ਬੰਨ ਦਾਂਗੇ ਰੱਸੀ ਨਾਲ ਕੱਸ ਕੇ।
ਸ਼ਾਹੀ ਬੌਕਰ ਬਣਾਈ।
ਬਣ ਗਿਆ ਦੇਖੋ।
ਸ਼ਾਹੀ ਬੌਕਰ ਆ ਇਹ।
ਜਾਲੇ ਲਾਉਣ ਵਾਲਾ। ਆ ਜਾਓ, ਤੁਹਾਨੂੰ ਕਰਕੇ ਦਿਖਾਉਂਦੇ ਕੰਮ।
ਚਲੋ ਲਾਓ ਹੁਣ। ਪੂਰਾ ਦੀ ਸੁਰੱਖਿਆ ਕਰਕੇ ਨਾ ਪੂਰਾ। ਪੂਰਾ ਸਮਾਨ ਖਿਲਰਿਆ ਹੋਇਆ ਯਾਰ ਆਪਣਾ। ਚੱਕ ਬਈ।
ਮੰਮੀ, ਇਹ 'ਚ ਥੋੜਾ ਜਿਹਾ ਪਾਣੀ ਪਾ ਦੇ।
ਘੈਂਟ ਬਣ ਗਿਆ ਨਾ ਬਈ, ਸਾਗ ਜਿਹਾ ਬਣ ਗਿਆ ਨਾ।
ਸਾਗ ਵਾਂਗੂ ਹੀ ਬਣੂਗਾ।
ਜਿਵੇਂ ਹਰਾ ਪੇਂਟ ਕਰਤਾ ਹੁੰਦਾ ਐ ਲੱਗਦਾ।
ਹੌਲੀ ਹੌਲੀ ਰਿੱਝ ਕੇ ਨਾ ਸਹੀ ਹੋ ਜੂਗਾ। ਹੌਲੀ ਹੌਲੀ ਸੈੱਟ ਹੋਊਗਾ, ਹੁਣ ਇੱਕਦਮ ਥੋੜੀ ਨਾ ਬਣੂਗਾ।
ਗੱਲ ਕਰੀ ਜਾਵੇ ਨੋਟਾਂ ਦੀ ਤੇ ਨਾ ਵੀ ਮੈਂ ਤਾਂ ਤੇਰੇ ਉੱਤੇ ਕੱਲਾ ਕੱਲਾ ਸਾਹ ਵਾਰਦਾ।
ਇੱਧਰਲਾ ਵੀ ਸਾਰੀਆਂ ਫੋਟੋ ਫੋਟੋ ਲਾਤੀਆਂ। ਚੱਕੋ ਬਈ, ਅੱਗੀ ਵੇ ਸਫਾਈ ਕਰਨਾ ਹੈ ਫਿਰ। ਇੱਧਰਲਾ ਕਰਤਾ ਕਮਰਾ ਸੈੱਟ ਕੇ? ਇੱਧਰਲਾ ਤਾਂ ਕਰਤਾ। ਹੁਣ ਸਹੀ ਲੱਗਣ ਲੱਗ ਗਿਆ ਪਹਿਲਾਂ ਨਾਲੋਂ। ਆਹ ਨਹੀਂ ਸਾਰੀਆਂ ਫੋਟੋਆਂ ਆਪਣੀਆਂ। ਆਹ ਵੀ ਸਾਰੇ ਸਾਫ਼ ਕਰਨ ਲੱਗਣਾ। ਮਿੱਟੀ ਮੁੱਟੀ ਲੱਗੀ ਪਈ ਵਿਚਾਰਿਆਂ ਨੂੰ।
ਬਾਟੀਆਂ ਲੀੜੇ ਵਾਲੀਆਂ ਕੱਢ ਲੈਣੀਆਂ।
ਤੇ ਆਹ ਦੇਖ ਲਓ ਮੈਂ।
ਬਾਜ਼ਾਰ ਭਾਂਡਾ।
ਮੈਂ ਧੋਤੇ ਆ।
ਮੈਂ ਧੋਤੇ ਹੋਏ ਥੱਲੇ ਵੀ ਪਏ ਆ। ਤੇ ਆਪਣੇ ਨਾ ਗੈਸਟ ਆਏ ਸੀਗੇ, ਤਾਂ ਕਰਕੇ ਦੇਖ ਲਓ ਘਰ ਦੀ ਸਫਾਈ ਤਾਂ ਹੋ ਗਈ ਤੇ ਬਸ ਥੋੜਾ ਜਿਹਾ ਰਹਿ ਗਿਆ। ਇਹ ਪਤਾ ਮੈਨੂੰ ਕਿੱਥੇ ਮਿਲੀ ਸੀ? ਇਹ ਮੈਨੂੰ ਰਾਜਸਥਾਨ ਮਿਲੀ ਸੀਗੀ।
ਤੇ ਤੁਹਾਡੀ
ਅਸੀਂ ਦੋਨੇ ਸਹੇਲੀਆਂ ਸੀਗੀਆਂ, ਸਾਡੇ ਦੋਨਾਂ ਦਾ ਇੱਕੋ ਕੰਮ ਸੀਗਾ। ਫਿਰ ਅਸੀਂ ਉਦੋਂ ਫੋਟੋ ਕਰਾਈ ਸੀ ਤੇ ਹੁਣ ਤੱਕ ਮਿਲਿਆ ਨਹੀਂ ਗਿਆ। ਵਿਆਹ ਵੀ ਹੋ ਗਿਆ, ਜਵਾਕ ਵੀ ਹੋ ਗਿਆ, ਪਰ ਮੇਰੇ ਕੋਲ ਆਇਆ ਨਹੀਂ ਗਿਆ।
ਸਾਹਮਣੇ ਨਾਲ ਗਿਆ।
ਪਨੀਰ ਥੋੜਾ ਦੇਣਾ ਆਪਣਾ। ਕਿਉਂ ਨਹੀਂ ਲੱਗਦਾ?
ਨਹੀਂ ਲੱਗਦਾ।
ਉਹ ਬਹੁਤ ਹੋਣਾ ਬਣਾ ਕਰਕੇ ਲੱਗਦਾ। ਆਪ ਦਾ ਵਲੌਗ ਹੀ ਦੇਖ।
ਘੈਂਟ ਬਣ ਗਿਆ ਨਾ?
ਘੈਂਟ ਬਣ।
ਅੱਜ ਆਪਾਂ ਬਣਾਇਆ ਸੀ ਪਾਲਕ ਪਨੀਰ ਤੇ ਖਾ ਕੇ ਦੇਖਦੇ ਕਿਵੇਂ ਬਣਿਆ। ਤੇ ਬਾਕੀ ਨੂੰ ਭੁੱਖ ਬਹੁਤ ਲੱਗੀ, ਫਿਰ ਬਾਅਦ ਚ ਦੱਸੂੰਗੀ।
ਕੌਣ ਆ ਗਿਆ ਆ ਓਏ? ਗੱਡੀ ਨਹੀਂ ਲੈ ਕੇ ਆਇਆ ਆਪਦੀ ਓਏ? ਗੱਡੀ ਨਹੀਂ ਲੈ ਕੇ ਆਇਆ, ਗੱਡੀ ਨਹੀਂ ਲੈ ਕੇ ਆਇਆ, ਗੱਡੀ ਨਹੀਂ ਲੈ ਕੇ ਆਇਆ ਓਏ? ਹੈਲੋ। ਗੱਡੀ ਨਹੀਂ, ਓ ਬੁਖਾਰ ਹੋਇਆ ਪਿਆ ਨਾ, ਦੇਖੀ ਪਿੰਡਾ ਕਿਵੇਂ ਦਾ ਪਿਆ। ਬੁਖਾਰ ਹੋਇਆ ਪਿਆ ਨਾ ਵਿਚਾਰੇ ਨੂੰ। ਆ ਕੀ ਆ, ਪਾਣੀ ਆ? ਪਾਣੀ ਤਾਂ ਕੱਢ ਲਓ ਇਹ ਚ। ਆਪਾਂ ਕਰਦੇ ਆ ਫਿਰ ਗੋਲ ਗੱਪਿਆਂ ਦਾ ਚੈਲੰਜ, ਠੀਕ ਆ?
ਠੀਕ ਹੈ, ਸਾਰਾ ਨਮਕੀਨ ਮਿੱਠਾ ਹੀ ਆ ਨਾ?
ਹਾਂ, ਮਿੱਠਾ ਹੀ ਆ ਬਾਹਲਾ, ਨਮਕੀਨ ਤਾਂ ਬਸ ਚੱਲਦਾ ਨਹੀਂ ਨਾ ਤਾਂ ਕਰਕੇ।
ਦੋਨੇ ਸੇਮ ਹੀ ਆ ਨਾ ਪਾਣੀ?
ਹਾਂ, ਸੇਮ ਹੀ।
ਕਦੋਂ ਹਟਿਓ ਨਾ, ਠੀਕ ਹੈ ਜੀ। ਸਾਰੇ ਖਾਣੇ ਆ। ਬੋਏ ਜੀ, ਮੈਂ ਤਾਂ ਫਿਰ ਲੈ ਆਵਾ, ਪਤਾ ਮੈਂ ਤਾਂ ਕੱਲਾ ਪਾਣੀ ਪੀਣਾ, ਮੈਂ ਗੋਲਗੱਪੇ ਨਹੀਂ ਖਾਣੇ।
ਘੈਂਟ ਆ ਓਏ।
ਖਾਓ ਫਿਰ ਖਾਓ, ਇਹ ਆਪਣੇ ਪਿੰਡ ਚ ਲੈ ਕੇ ਆਏ ਆ।
ਮੈਂ ਤੁਹਾਨੂੰ ਭਰ ਭਰ ਕੇ ਦੇਣਾ, ਖਾ ਲਓ।
ਠੀਕ ਆ।
ਮੰਮੀ ਨੂੰ ਮਾਰ ਲਵਾਈ, ਮੰਮੀ ਖਾ। ਹਾਂਜੀ, ਤੇ ਜਿੱਦਾਂ ਤੁਹਾਨੂੰ ਪਤਾ ਹੈ ਨਾ, ਅੱਜ ਆਪਾਂ ਸਫਾਈ ਕੀਤੀ, ਮੈਂ ਵੀ ਕਰਵਾਈ ਇਹਨਾਂ ਨਾਲ, ਤੇ ਬਾਕੀ ਆਪਣੇ ਭਰਾ ਹੋਣੀ ਆਏ ਸੀ ਨਾ, ਦੀਦੀ ਹੋਣੀ ਆਏ ਸੀਗੇ, ਤੇ ਆਪਾਂ ਸਾਫ਼ ਸਫਾਈ ਕੀਤੀ। ਤੇ ਬਾਕੀ ਹੁਣ ਮੈਂ ਤੇ ਡੈਡੀ ਆਏ ਸੀ ਖੇਤ, ਤੇ ਡੈਡੀ ਨੇ ਲਾਉਣੀ ਸੀਗੀ ਲਸਣ, ਤੇ ਹੁਣ ਆਪਾਂ ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ ਮਾਹੌਲ ਸ਼ੌਲ ਕਿਵੇਂ ਦਾ ਹੈਗਾ। ਚਲੋ ਜੀ, ਆ ਜਾਓ। ਉਹ ਲੱਗੇ ਰਿਹਾ ਡੈਡੀ, ਤੇ ਆਪਾਂ ਚੱਲਦੇ ਡੈਡੀ ਕੋਲੇ ਹੁਣ। ਬੜੇ ਘੈਂਟ ਆ, ਮੈਂ ਤਾਂ ਪਹਿਲੀ ਵਾਰ ਆਇਆ ਇੱਧਰ ਡੈਡੀ ਕੰਨੀ ਨਾਲ ਯਾਰ। ਗੰਨੇ ਗੁੰਨੇ ਲੱਗੇ ਹੋਏ ਵਧੀਆ।
ਐ ਕਿਵੇਂ ਡੈਡੀ ਯਾਰ, ਇੱਧਰ ਪਾਣੀ ਆਇਆ ਹੀ ਨਹੀਂਗਾ। ਇੱਧਰ ਆ ਖੂੰਜੇ 'ਚ। ਇਹ ਉੱਚਾ ਰੱਖਤਾ ਨਾ ਇਹਨਾਂ ਨੇ, ਕੀਤਾ ਨਾ ਸੈੱਟ। ਅੱਛਾ। ਅੱਛਾ, ਠੀਕ ਹੈ।
ਮੈਂ ਉਦੋਂ ਕੀ ਕੰਮ ਸੀ ਉਦੋਂ ਤੇ ਤੂੰ ਵਰ ਗਏ ਸੀ ਫਿਰ।
ਅੱਛਾ।
ਕਰਵਾਇਆ ਸੀ, ਮੈਂ ਜਾ ਵੜਿਆ ਸੀ।
ਅੱਛਾ। ਇੱਧਰ ਕੀ ਬੀਜਿਆ ਡੈਡੀ? ਇੱਧਰ ਤਾਂ ਆਲੂ ਲੱਗਿਆ ਨਾ ਮੈਨੂੰ ਲੱਗਦਾ। ਆਲੂ ਆਪਾਂ ਦੇਖੀਏ ਫਿਰ, ਆਲੂ ਕਿੱਥੇ ਦਿਖਦਾ ਹੈ ਆਪਾਂ ਨੂੰ? ਆਲੂ ਮੈਂ ਹੁਣੇ ਦੇਖੇ ਇੱਥੇ। ਆਹ ਦੇਖੋ, ਇਹ ਚ ਵੀ ਸਾਰਾ ਕੁਝ ਬੀਜਿਆ ਹੋਇਆ ਇੱਧਰ। ਇੱਧਰ ਗੋਭੀ ਗਾਭੀ ਲਾਈ ਹੈ, ਇੱਧਰ ਆਲੂ ਲਾਏ ਡੈਡੀ ਨੇ। ਉਧਰ ਪਰੇ ਸਾਗ ਆ ਉਧਰ। ਡੈਡੀ, ਉਹ ਪਰੇ ਸਾਗ ਆ ਨਾ ਉਧਰ? ਇੱਧਰ ਆਲੂ ਤੇ ਗੋਭੀ ਆ ਨਾ?
ਆਹ ਸਾਗ ਲਾਇਆ।
ਅੱਛਾ, ਆਹ ਸਾਗ। ਥੋੜੇ ਕੁ ਦਿਨਾਂ ਬਾਅਦ ਜਦੋਂ ਹੋਏ ਤੁਹਾਨੂੰ ਦਿਖਾਵਾਂਗੇ।
ਲਾਉਣੀਆਂ ਤਾਂ ਲਾ ਦਿੰਦੇ ਆ, ਇੱਥੇ ਆਵੇ ਮੱਛਰ।
ਜੀ ਤਾਂ ਤੁਸੀਂ ਜਿਵੇਂ ਆਪਣਾ ਵਲੌਗ ਦੇਖਿਆ ਆ ਤੇ ਆਪਾਂ ਨਾ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਆਪਣੀ ਦੀਵਾਲੀ ਦੀਆਂ ਸਫਾਈਆਂ ਹੋ ਗਈਆਂ ਤੇ ਬਾਕੀ ਆਪਾਂ ਵਧੀਆ ਘਰ ਲੱਗਣ ਲੱਗ ਗਿਆ ਤੇ ਉਹ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ 'ਚ। ਤੇ ਫਿਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.
ਬਾਕੀ ਖੁਸ਼ ਰਹੋ।